ਇਸ ਵੀਡੀਓ ਰਾਹੀਂ ਅਸੀਂ ਪਹਿਲਾ ਐਂਗਲੋ ਸਿੱਖ ਯੁੱਧ ਬੜੇ ਹੀ ਸੌਖੇ ਤਰੀਕੇ ਦੇ ਨਾਲ ਕਰਾਂਗੇ। ਜਦੋਂ ਇੱਕ ਵਾਰ ਇਹ ਵੀਡੀਓ ਦੇਖ ਲਈ ਤਾਂ ਤੁਸੀਂ ਜ਼ਿੰਦਗੀ ਭਰ ਪਹਿਲਾ ਐਂਗਲੋ ਸਿੱਖ ਯੁੱਧ ਬਾਰੇ ਨਹੀਂ ਭੁੱਲੋਗੇ। ਤਾਂ ਇਹਦਾ ਇੱਕ ਤਰੀਕਾ ਬਣਾਇਆ ਗਾ, ਮੈਨੂੰ ਫੜਾ ਬਾਪੂ ਆਪਣਾ ਸਮਾਨ। ਤਾਂ ਇਹਨਾਂ ਪੰਜਾਂ ਸ਼ਬਦਾਂ ਤੋਂ ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਪੰਜ ਲੜਾਈਆਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਮੈਨੂੰ ਮੈਨੂੰ ਤੋਂ ਬਣ ਗਿਆ ਮੁੱਦਕੀ, ਜੋ ਕਿ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਹੋਈ ਸੀ, ਜਿਸ ਵਿੱਚ ਅੰਗਰੇਜ਼ਾਂ ਵੱਲੋਂ ਅਗਵਾਈ ਕਰ ਰਿਹਾ ਸੀ ਸਰ ਹਿਊ ਗਫ, ਸਰ ਹਿਊ ਗਫ ਕਰ ਰਿਹਾ ਸੀ ਤੇ ਸਿੱਖਾਂ ਵੱਲੋਂ ਲਾਲ ਸਿੰਘ। ਜਿੱਤ ਇਹਦੇ ਵਿੱਚ ਅੰਗਰੇਜ਼ਾਂ ਦੀ ਹੋਈ ਸੀ, ਕਿਉਂਕਿ ਲਾਲ ਸਿੰਘ ਤੈਅ ਹੋਈ ਨੀਤੀ ਦੇ ਅਨੁਸਾਰ ਜੋ ਉਹ ਅੰਗਰੇਜ਼ਾਂ ਨਾਲ ਮਿਲਿਆ ਹੋਇਆ ਸੀ, ਲਾਲ ਸਿੰਘ ਮੈਦਾਨ ਵਿੱਚੋਂ ਭੱਜ ਗਿਆ ਸੀ, ਜਿਸ ਕਰਕੇ ਸਿੱਖਾਂ ਦੀ ਹਾਰ ਹੋਈ ਸੀ। ਫਿਰ ਫੜਾ ਫਿਰੋਜ਼ ਸ਼ਾਹ ਜਾਂ ਫਿਰੋਜ਼ ਸ਼ਹਿਰ, ਜੋ ਕਿ ਉਸ ਤੋਂ ਤਿੰਨ ਦਿਨ ਬਾਅਦ ਹੀ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਹੋਈ। ਅੰਗਰੇਜ਼ਾਂ ਵੱਲੋਂ ਅਗਵਾਈ ਸਰ ਹਿਊ ਗਫ ਕਰ ਰਿਹਾ ਸੀ ਤੇ ਸਿੱਖਾਂ ਵੱਲੋਂ ਲਾਲ ਸਿੰਘ ਅਤੇ ਤੇਜ ਸਿੰਘ। ਜਿੱਤ ਇੱਥੇ ਵੀ ਅੰਗਰੇਜ਼ਾਂ ਦੀ ਹੁੰਦੀ ਆ, ਕਿਉਂਕਿ ਲਾਲ ਸਿੰਘ ਅਤੇ ਤੇਜ ਸਿੰਘ ਜੋ ਕਿ ਮਿੱਥੇ ਹੋਏ ਅੰਗਰੇਜ਼ਾਂ ਨਾਲ ਮਿਲੇ ਹੋਏ ਸੀ ਤੇ ਮੈਦਾਨ ਵਿੱਚੋਂ ਭੱਜ ਜਾਂਦੇ ਨੇ, ਜਿਸ ਕਰਕੇ ਸਿੱਖ ਸੈਨਿਕਾਂ ਦੀ ਕੋਈ ਅਗਵਾਈ ਕਰਨ ਵਾਲਾ ਯੋਗ ਨੇਤਾ ਨਹੀਂ ਰਹਿੰਦਾ ਤੇ ਇੱਥੇ ਵੀ ਸਿੱਖਾਂ ਦੀ ਹਾਰ ਹੁੰਦੀ ਹੈ। ਬਾਪੂ ਬਾਪੂ ਤੋਂ ਬਣ ਗਿਆ ਬੱਦੋਵਾਲ। ਇੱਕੀ ਜਨਵਰੀ ਅਠਾਰਾਂ ਸੌ ਛਿਆਲੀ, ਇੱਕ ਮਹੀਨਾ ਬਾਅਦ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ। ਬਾਪੂ ਕਦੇ ਵੀ, ਜੇ ਹਿਸਾਬ ਲਾਈਏ ਅਸੀਂ, ਬਾਪੂ ਕਦੇ ਵੀ ਜ਼ਿੰਦਗੀ 'ਚ ਹਾਰ ਨਹੀਂ ਮੰਨਦਾ, ਤਾਂ ਇੱਥੋਂ ਅਸੀਂ ਯਾਦ ਕਰ ਸਕਦੇ ਬੱਦੋਵਾਲ ਦੀ ਲੜਾਈ ਵਿੱਚ ਸਿੱਖਾਂ ਦੀ ਜਿੱਤ ਹੋਈ ਸੀ। ਇਹ ਵੀ ਯਾਦ ਅਸੀਂ ਐਵੇਂ ਕਰ ਸਕਦੇ ਹਾਂ। ਤਾਂ ਅੰਗਰੇਜ਼ਾਂ ਵੱਲੋਂ ਇਸ ਵਾਰ ਅਗਵਾਈ ਕਰ ਰਿਹਾ ਸੀ ਸਰ ਹੈਨਰੀ ਸਮਿਥ ਤੇ ਸਿੱਖਾਂ ਵੱਲੋਂ ਅਗਵਾਈ ਕਰ ਰਿਹਾ ਸੀ ਰਣਜੋਧ ਸਿੰਘ ਅਤੇ ਅਜੀਤ ਸਿੰਘ। ਰਣਜੋਧ ਸਿੰਘ ਅਤੇ ਅਜੀਤ ਸਿੰਘ ਤੇ ਸਿੱਖਾਂ ਦੀ ਜਿੱਤ ਹੋਈ ਸੀ, ਕਿਉਂਕਿ ਇੱਥੇ ਲਾਲ ਸਿੰਘ ਤੇ ਤੇਜ ਸਿੰਘ ਅਗਵਾਈ ਨਹੀਂ ਕਰ ਰਹੇ ਸਨ। ਜਿੱਥੇ ਜਿੱਥੇ ਉਹ ਅਗਵਾਈ ਕਰਨਗੇ, ਉੱਥੇ ਸਿੱਖਾਂ ਦੀ ਹਾਰ ਹੋਊ, ਕਿਉਂਕਿ ਉਹ ਅੰਗਰੇਜ਼ਾਂ ਦੇ ਨਾਲ ਮਿਲੇ ਹੋਏ ਸਨ। ਤਾਂ ਬਾਪੂ ਕਦੇ ਵੀ ਜ਼ਿੰਦਗੀ 'ਚ ਹਾਰ ਨਹੀਂ ਮੰਨਦਾ। ਤਾਂ ਬਾਪੂ ਤੋਂ ਬਣ ਗਿਆ ਬੱਦੋਵਾਲ। ਤਾਂ ਬੱਦੋਵਾਲ ਦੇ ਵਿੱਚ ਸਿੱਖਾਂ ਦੀ ਜਿੱਤ ਹੋਈ ਸੀ। ਇਸ ਤਰ੍ਹਾਂ ਯਾਦ ਕਰ ਸਕਦੇ ਹੋ। ਆਪਣਾ ਅਲੀਵਾਲ, ਇੱਕ ਹਫ਼ਤੇ ਬਾਅਦ ਲੜਾਈ ਲੜਾਈ ਹੁੰਦੀ ਹੈਗੀ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਤੇ ਸਿੱਖਾਂ ਦੇ ਵਿੱਚ ਰਣਜੋਧ ਸਿੰਘ ਅਗਵਾਈ ਕਰ ਰਿਹਾ ਸੀ, ਪਰ ਇਸ ਵਾਰ ਜਿੱਤ ਅੰਗਰੇਜ਼ਾਂ ਦੀ ਹੁੰਦੀ ਹੈਗੀ, ਕਿਉਂਕਿ ਉਹਨਾਂ ਦੇ ਕੋਲ ਆਧੁਨਿਕ ਹਥਿਆਰ ਸਨ ਤੇ ਜਿਸ ਕਰਕੇ ਉਹ ਜਿੱਤ ਜਾਂਦੇ ਨੇ। ਤਾਂ ਸਮਾਨ ਸਮਾਨ ਤੋਂ ਬਣ ਗਿਆ ਸਭਰਾਓ, ਸਮਾਨ ਤੋਂ ਬਣ ਗਿਆ ਸਭਰਾਓ। ਸਭਰਾਓ ਦੀ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਹੁੰਦੀ ਆ ਤੇ ਜਿੱਤ ਇੱਥੇ ਹੁੰਦੀ ਹੈਗੀ ਅੰਗਰੇਜ਼ਾਂ ਦੀ, ਕਿਉਂਕਿ ਇੱਥੇ ਵੀ ਅਗਵਾਈ ਲਾਲ ਸਿੰਘ ਅਤੇ ਤੇਜ ਸਿੰਘ ਕਰ ਰਹੇ ਹੁੰਦੇ ਹਨ। ਉਹ ਗਦਾਰੀ ਕਰਕੇ ਮੈਦਾਨ 'ਚੋਂ ਭੱਜ ਜਾਂਦੇ ਨੇ ਤੇ ਸਿੱਖਾਂ ਦੀ ਹਾਰ ਹੁੰਦੀ ਆ। ਪਰ ਇੱਥੇ ਇੱਕ ਪਾਸੇ ਸ਼ਾਮ ਸਿੰਘ ਅਟਾਰੀ ਵਾਲਾ ਸ਼ਾਮ ਸਿੰਘ ਅਟਾਰੀ ਵਾਲਾ ਸਿੱਖਾਂ ਦੀ ਅਗਵਾਈ ਕਰ ਰਹੇ ਸਨ। ਉਹ ਮਰਦੇ ਦਮ ਤੱਕ ਉਹਨਾਂ ਨੇ ਅੰਗਰੇਜ਼ਾਂ ਦਾ ਸਾਹਮਣਾ ਕੀਤਾ, ਪਰ ਅਖੀਰ ਨੂੰ ਉਹ ਨੂੰ ਉਹ ਲੜਦੇ ਲੜਦੇ ਆਪਣਾ ਦਮ ਤੋੜ ਗਏ। ਤਾਂ ਇਹ ਪੰਜ ਲੜਾਈਆਂ ਹੋਈਆਂ ਸਨ। ਬਾਪੂ ਮੈਨੂੰ ਫੜਾ, ਮੈਨੂੰ ਫੜਾ ਬਾਪੂ ਆਪਣਾ ਸਮਾਨ। ਬਾਪੂ ਕਦੇ ਵੀ ਨਹੀਂ ਹਾਰਦਾ। ਤਾਂ ਬਾਪੂ ਬੱਦੋਵਾਲ ਦੀ ਲੜਾਈ ਵਿੱਚ ਸਿੱਖਾਂ ਦੀ ਜਿੱਤ ਹੋਈ ਸੀ ਤੇ ਬਾਕੀ ਚਾਰ ਲੜਾਈਆਂ ਦੇ ਵਿੱਚ ਸਿੱਖਾਂ ਦੀ ਹਾਰ ਹੋਈ ਸੀ। ਮੁੱਦਕੀ ਵਿੱਚ ਲਾਲ ਸਿੰਘ ਗਦਾਰੀ ਕਰ ਜਾਂਦਾ, ਫਿਰੋਜ਼ ਸ਼ਾਹ ਦੇ ਵਿੱਚ ਲਾਲ ਸਿੰਘ ਤੇ ਤੇਜ ਸਿੰਘ ਦੋਨੋਂ ਗਦਾਰੀ ਕਰ ਜਾਂਦੇ ਨੇ, ਬੱਦੋਵਾਲ ਦੇ ਵਿੱਚ ਰਣਜੋਧ ਸਿੰਘ ਤੇ ਅਜੀਤ ਸਿੰਘ ਇਹ ਅਗਵਾਈ ਕਰ ਰਹੇ, ਸਿੱਖਾਂ ਦੀ ਜਿੱਤ ਹੁੰਦੀ ਆ ਤੇ ਅਲੀਵਾਲ ਦੀ ਲੜਾਈ ਵਿੱਚ ਜਿੱਤਦੇ ਨੇ ਅੰਗਰੇਜ਼ ਤੇ ਸਭਰਾਓ ਦੇ ਵਿੱਚ ਫਿਰ ਲਾਲ ਸਿੰਘ ਤੇ ਤੇਜ ਸਿੰਘ ਗਦਾਰੀ ਕਰਦੇ ਨੇ, ਪਰ ਸ਼ਾਮ ਸਿੰਘ ਅਟਾਰੀ ਵਾਲਾ ਮਰਦੇ ਦਮ ਤੱਕ ਲੜਦਾ, ਪਰ ਅਖੀਰ ਨੂੰ ਉਹ ਦਮ ਤੋੜ ਜਾਂਦਾ ਲੜਦਾ ਲੜਦਾ। ਤਾਂ ਇਹ ਪੰਜ ਲੜਾਈਆਂ ਸੀਗੀਆਂ ਪਹਿਲੇ ਐਂਗਲੋ ਸਿੱਖ ਯੁੱਧ ਦੀਆਂ। ਮੈਨੂੰ ਫੜਾ ਬਾਪੂ ਆਪਣਾ ਸਮਾਨ। ਅਠਾਰਾਂ ਦਸੰਬਰ ਅਠਾਰਾਂ ਸੌ ਛਿਆਲੀ, ਤਿੰਨ ਦਿਨਾਂ ਬਾਅਦ ਇੱਕੀ ਦਸੰਬਰ ਅਠਾਰਾਂ ਸੌ ਸੌਰੀ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ, ਫਿਰ ਤਿੰਨ ਦਿਨਾਂ ਬਾਅਦ ਅਠਾ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ, ਫਿਰ ਇੱਕ ਮਹੀਨੇ ਬਾਅਦ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ, ਫਿਰ ਇੱਕ ਹਫ਼ਤੇ ਬਾਅਦ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ, ਤਾਂ ਫਿਰ ਦਸ ਫਰਵਰੀ ਅਠਾਰਾਂ ਸੌ ਛਿਆਲੀ। ਇਸ ਤਰ੍ਹਾਂ ਅਸੀਂ ਇਹ ਯਾਦ ਕਰ ਸਕਦੇ ਹਾਂ। ਹੁਣ ਅਸੀਂ ਇਹ ਲੜਾਈਆਂ ਨਾਲ ਸੰਬੰਧਿਤ ਨਕਸ਼ਾ ਦੇਖਾਂਗੇ, ਜੋ ਕਿ ਬੜਾ ਹੀ ਸੌਖਾ ਹੈ। ਤਾਂ ਇਹਦੇ ਵਾਸਤੇ ਜੇ ਅਸੀਂ ਲਾਈਨ ਵਾਈਜ਼ ਯਾਦ ਕਰਨਾ ਗਾ, ਤਾਂ ਉੱਥੇ ਯਾਦ ਕੀਤਾ ਸੀਗਾ ਮੈਨੂੰ ਫੜਾ ਬਾਪੂ ਆਪਣਾ ਸਮਾਨ, ਉਹ ਲੜਾਈਆਂ ਦੀ ਤਰਤੀਬ ਆ ਗਈ। ਮੁੱਦਕੀ, ਫਿਰੋਜ਼ ਸ਼ਾਹ, ਬੱਦੋਵਾਲ, ਅਲੀਵਾਲ ਤੇ ਸਭਰਾਓ। ਤੇ ਨਕਸ਼ੇ ਵਿੱਚ ਅਸੀਂ ਜੇ ਭਰੀਏ ਤਾਂ ਨਕਸ਼ੇ ਵਿੱਚ ਭਰਨ ਵਾਸਤੇ ਜੋ ਪਹਿਲੀਆਂ ਲੜਾਈਆਂ ਹੁੰਦੀਆਂ ਸੀ, ਇਹ ਪੂਰਬੀ ਪਾਸੇ ਹੁੰਦੀਆਂ ਨੇ, ਜੋ ਦੂਜੀ ਐਂਗਲੋ ਸਿੱਖ ਯੁੱਧ ਹੁੰਦੀ ਆ ਉਹ ਪੱਛਮ ਵਾਲੇ ਪਾਸੇ ਹੁੰਦੀ ਹੈ, ਜੋ ਕਿ ਵਰਤਮਾਨ ਸਮੇਂ ਪਾਕਿਸਤਾਨ ਦਾ ਹਿੱਸਾ ਹੈ। ਅਸੀਂ ਇਵੇਂ ਯਾਦ ਕਰ ਸਕਦੇ ਹਾਂ ਇੱਥੇ ਇੱਕ ਲਾਈਨ ਲਾ ਕੇ। ਤਾਂ ਇੱਥੋਂ ਇੱਕ ਐਲ ਬਣ ਜਾਂਦੀ ਹੈਗੀ, ਐਲ।
ਐਲ ਬਣ ਜਾਂਦੀ ਹੈਗੀ, ਤਾਂ ਇਹ ਐਲ ਦੇ ਉੱਤੇ ਪੰਜੇ ਸਥਾਨ ਆ ਜਾਂਦੇ ਨੇ। ਜੇ ਅਸੀਂ ਇੱਥੇ ਐਲ ਦਾ ਤਰਤੀਬ ਦੇਖਣਾਗਾ ਵੀ ਪਹਿਲਾਂ ਕੌਣ ਆਊ ਤਾਂ ਦੂਜੇ ਨੰਬਰ ਤੇ ਕੌਣ ਆਊ, ਤਾਂ ਇਹਦੇ ਵਾਸਤੇ ਅਸੀਂ ਕਰ ਸਕਦੇ ਹਾਂਗੇ S F M B A। M B A ਇੱਕ ਡਿਗਰੀ ਹੈਗੀ ਜੋ ਬੀ ਏ ਤੋਂ ਬਾਅਦ ਅਸੀਂ ਕਰ ਸਕਦੇ ਹਾਂ। ਤਾਂ ਐਸ ਤੇ ਬਣ ਗਿਆ ਸਭਰਾਓ, ਐਫ ਤੇ ਬਣ ਗਿਆ ਫਿਰੋਜ਼ ਸ਼ਾਹ ਜਾਂ ਫਿਰੋਜ਼ ਸ਼ਹਿਰ, ਐਮ ਤੇ ਬਣ ਗਿਆ ਮੁੱਦਕੀ, ਬੀ ਤੇ ਬਣ ਗਿਆ ਬੱਦੋਵਾਲ ਤੇ ਏ ਤੇ ਬਣ ਗਿਆ ਅਲੀਵਾਲ। ਇਸ ਤਰ੍ਹਾਂ ਅਸੀਂ ਇਹ ਪੰਜੇ ਲੜਾਈਆਂ ਨੂੰ ਇੱਕ ਬੜੇ ਹੀ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ ਤੇ ਇਸ ਤੋਂ ਅਗਲੀ ਵੀਡੀਓ ਰਾਹੀਂ ਅਸੀਂ ਦੂਜਾ ਐਂਗਲੋ ਸਿੱਖ ਯੁੱਧ ਕਰਾਂਗੇ। ਧੰਨਵਾਦ।